ਹੋ ਗਈ ਚ
ਵਿੱਚੇ ਗੇੜਾ ਦੇ ਕੇ ਵਿੱਚ ਹੀ ਛੱਡ ਦੇ।
ਚੱਲ ਚੱਲ ਚੱਲ।
ਓਏ ਉਹਨੂੰ ਖਵਾ ਦੇ ਭਾਵੇਂ ਮੁੰਡਾ ਆਉਣ ਵਾਲਾ ਉਹਦੇ ਆ।
ਅੰਬੇ ਹੋਰੀ ਇੱਧਰ ਲੱਗੇ ਹੋਏ ਨੇ, ਜਟਾਣੇ ਹੋਰੀ।
ਮਿਲੂਗਾ ਵੀਹ ਹਜ਼ਾਰ ਰੁਪਇਆ ਦੇਖ।
ਇਹਨਾਂ ਨੂੰ ਕਹ ਵੀ ਘਾਹ ਘਾਹ ਖੁਰਚਣਾ ਸੋਨੇ ਗੰਜੇ, ਕੱਲਾ ਘਾਹ ਖੁਰਚਣਾ। ਆਹਾ ਓਏ ਓਏ ਆਹਾ ਕਿਵੇਂ ਲੋਟ ਆਊ। ਐਸ ਬੀ ਆਈ the manager ਤੁਸੀਂ ਜਾਣਦੇ ਹੋ ਬਾਈ ਨੂੰ। ਅੱਜ ਮੇਰਾ ਕ੍ਰਿਕਟ ਖੇਡਦੇ ਸੀ ਜਿੱਥੇ ਲੜਾਈ ਹੋ ਗਈ ਬਾਈ ਹੋਰੇ ਹੁਣ ਪੋਲ ਚੱਕ ਲਏ ਵਾਲੀਬਾਲ ਵਾਲੇ। ਜਿੱਥੇ ਅਸੀਂ ਪਹਿਲਾਂ ਖੇਡਦੇ ਸੀ ਆਪਣੇ ਡੇਰੇ 'ਚ ਸਾਹਮਣੇ ਕਰਦੇ ਜਮਾ, ਉੱਥੇ ਵੀ ਥੋੜਾ ਇਸ਼ੂ ਹੋ ਗਿਆ ਸੀਗਾ, ਤਾਂ ਕਰਕੇ ਖੇਡਣੋਂ ਹਟ ਗਏ ਸੀ। ਉੱਥੇ ਭਾਈ ਸਾਡੀ ਜਿਹੜੀ ਪਿੱਚ ਸੀਗੀ ਉੱਥੇ ਪਾਤੀ ਤੀ ਮਿੱਟੀ। ਮਿੱਟੀ ਤੋਂ ਬਾਅਦ ਕਹਿੰਦੇ ਵਾਲੀਬਾਲ ਦੇ ਕੱਢਣੇ ਨੇ, ਕਹਿੰਦੇ ਪੋਲ ਅੱਜ ਨੈਟ ਲਾ ਕੇ ਗੇਮ ਸਟਾਰਟ ਕਰ ਦੇਣੀ ਆ। ਮੁੰਡੇ ਪੂਰੇ ਤਿਆਰ ਨੇ। ਆ ਆ ਗਿਆ ਡੇਰਾ ਅੰਦਰਲੀ ਬਾਰ ਅੰਦਰਲੀ ਛਾਜਲੀ ਸਾਡੀ। ਉਹ ਫਿਰਦੇ ਨੇ ਚੋਬਰ ਗਰਾਊਂਡ ਦਾ ਮੁਆਇਨਾ ਕਰਦੇ। ਆਹ ਗਰਾਊਂਡ ਆ ਜਿਹੜਾ ਦੇਖ ਸਕਦੇ ਹੋ, ਉਰੇ ਚੰਗੇ ਭਲੇ ਸੀ ਖੇਡਦੇ ਹੁੰਦੇ ਸੀ ਪਿੱਚ ਦੀ ਆਪਣੀ। ਆਹ ਦੇਖ ਲਓ ਕਿਵੇਂ ਸਮਾਧਾਂ ਬਣਾਤੀਆਂ ਢੇਰੀਆਂ ਪਾ ਪਾ, ਨਾ ਤਾਂ ਇਹ ਮਿੱਟੀ ਖੰਡਿਆਈ, ਸਿਰਫ ਵੀ ਇਹ ਬੰਦੇ ਖੇਡ ਨਾ ਸਕਣ ਤਾਂ ਕਰਕੇ ਮਿੱਟੀ ਪਾਤੀ ਉਰੇ, ਦੇਖ ਸਕਦੇ ਹੋ ਤੁਸੀਂ। ਹੁਣ ਉਰੇ ਲਾਵਾਂਗੇ ਅਸੀਂ ਵਾਲੀਬਾਲ ਦਾ ਨੈੱਟ। ਅਸੀਂ ਬਣਾਉਣਾ ਬਈ ਉਰੇ ਗਰਾਊਂਡ। ਗਰਾਊਂਡ ਦਾ ਪੂਰਾ ਸਾਡਾ ਬਸ ਆਹ ਮਸ਼ੀਨਾਂ ਦੇ ਜਿਹੜੇ ਆਹ ਨੇ ਢਾਂਚੇ 'ਚ ਖੜੇ ਨੇ, ਇਹਨੂੰ ਹੁਣ ਪਰਾਂ ਕਰਨਾ ਉਰੋਂ। ਚੱਕੋਗਾ ਯਾਰ? ਹਾਂ ਚੱਲ ਘੁਮਾ ਹੁਣ ਇਹਨਾਂ ਨੂੰ ਕਰੋ ਸਾਈਡ ਤੇ। ਗਰਾਊਂਡ ਸਪੈਸ਼ਲ ਤਿਆਰ ਕਰਨ ਵਾਸਤੇ ਬਈ ਬੁਲਾਇਆ ਨਵੀਂ ਵਾਲੀਬਾਲ। ਆਈਡੀ ਦੱਸ ਦੇ ਮੁੰਡਿਆਂ ਨੂੰ, ਤੈਨੂੰ ਫੋਲੋ ਕਰਕੇ ਦੇਖ ਲੈਣ ਦੇ। ਹੈ ਆਈ ਨਵ ਤੇ ਆਈਡੀ ਆ ਬਾਈ ਦੀ, ਦੇਖ ਸਕਦੇ ਹੋ ਤੁਸੀਂ। ਤੇਰੇ ਸਾਥ ਕੇ ਓਏ ਚੱਲ ਚੱਲ ਚੱਲ, ਖੇਡਣ ਵਾਸਤੇ ਬਹੁਤ ਕੁਝ ਕਰਨਾ ਪੈਂਦਾ। ਆ ਦੇ ਜਮੀ ਫਰੀ ਖੜੇ ਨੇ।
ਬਾਜਾਂ ਦੇਖ, ਉਹ ਟਾਇਰ ਤੇ ਲਾਵਾ ਦੇ ਜ਼ੋਰ ਤੂੰ।
ਲਾਵਾ ਦੇਗੀ ਉਹ ਤਾਂ ਗੜ ਰਿਹਾ ਉਰੇ ਤਾਂ ਮਾਬੇ। ਉਹ ਉਹ ਸਿਰ ਚ ਨਾ ਖੜ।
ਆ ਟਾਇਰ ਕੱਢਣ ਵਾਲਾ ਯਾਰ।
ਚੱਲ ਹੈਪੀ ਨਿਕਲੂ, ਧੱਕਾ ਦਾ ਮਾਰ ਮਾੜਾ ਜਾ। ਓਏ ਓਏ ਦੇਖੀ ਬਿੜੇ ਵਾਲਾ।
ਭੈਣ ਚੋਦ ਲੈ ਹੁਣ ਲਾਇਓ ਜ਼ੋਰ।
ਚੱਲ ਓਏ ਉਧਰ ਨੂੰ ਲਾ, ਅੱਗੇ ਨੂੰ ਲਾ। ਉਹ ਦੇਖੀ ਆ ਜ਼ੋਰ ਦੇਖੀ ਮਾਰ, ਜ਼ੋਰ ਲਾ ਯਾਰ। ਚੱਲ ਉਧਰ ਚੱਲ, ਉਧਰ ਚੱਲ, ਉਧਰ ਚੱਲ। ਕੁਛ ਨਹੀਂ ਆਰਡਰ ਹੈ ਇਹ। ਓਏ ਗੇਅਰ ਪਾ ਰੱਖਿਆ, ਗੇਅਰ ਚ ਮਿਲਣਾ ਦਾ ਇਹ।
ਐ ਘਮਾਉਣਾ ਜਿਹੜਾ ਐ ਜ਼ੋਰ ਲੱਗ ਜਾਂਦਾ।
ਆਹ ਬੜਾ ਬੰਦਾ ਸਾਡੇ, ਤੁਹਾਨੂੰ ਪਹਿਲਾਂ ਵੀ ਤੁਹਾਨੂੰ ਪਤਾ ਹੀ ਇਹਦਾ, ਇਹ ਡੱਕਾ ਤੋੜ ਕੇ ਦਿੰਦਾ ਨਹੀਂ, ਚਾਹੇ ਖੇਤ ਹੋਵੇ ਚਾਹੇ ਉਰੇ ਹੋਵੇ। ਨਾਲੇ ਰੋਜ਼ ਖੇਡਿਆ ਕਰੂ ਇਹ ਬੰਦਾ, ਪਰ ਇਹਨੂੰ ਆਏ ਨਹੀਂ ਵੀ ਆ ਪਰਾਂ ਕਰਾ ਦਈਏ ਕੇਰਾਂ।
ਓਏ ਲੈ ਓਏ ਹੁਣ ਖਿੱਚਾਂ ਲੈ ਚਲੋ।
ਉਹ ਗੱਲ ਸੁਣ, ਜਿੰਨੇ ਵੀ ਬੰਦੇ ਆ ਟਾਇਰ ਲਵੇ ਆ ਜਾਓ, ਇੱਥੇ ਆ ਜਾਓ। ਚਲੋ ਓਏ।
ਓਏ ਆਣਾ ਸਿਰ ਚ ਮਰਵਾ ਲਿਓ ਯਾਰ।
ਉਹ ਨਹੀਂ ਬਾਦਾ ਯਾਰ ਕਾਊਂਟਰੀ ਜੰਨੋ ਚੱਲ ਜਿਹੜਾ ਕੰਮ ਕਰਦਾ ਹੁੰਦਾ ਕਰ ਲੈਣ ਦੋ। ਜੇ ਹਿਸਾਬ ਨਾਲ ਤੁਸੀਂ ਲੱਗ ਰਹੇ ਹੋ ਮੈਂ ਕਹਿਣਾ ਦੋ ਦਿਨ ਨਹੀਂ ਹੁੰਦਾ ਤੁਹਾਡੇ ਤੋਂ ਤਾਂ। ਹਾਂ ਉਹ ਉੱਥੇ ਦਾ ਜੱਫਾ ਪੈ ਗਿਆ ਦੀ ਗਲਤ ਹੋ ਜਾਂਦਾ।
ਬਣ ਗਿਆ ਮਾਹੌਲ, ਬਣ ਗਿਆ।
ਲੜਾਈ ਹੋ ਗਈ ਬਈ ਅੱਜ ਤਾਂ ਮੰਡੀ ਵਾਲੇ ਪਾਰਕ 'ਚ। ਉਹ ਕੱਲਾ ਹਫਣ ਲੱਗ ਰਿਹਾ, ਕੰਮ ਕਰਾ ਦੋ ਨਾਲ ਮਾੜਾ ਮੋਟਾ ਯਾਰ ਵਿਚਾਰੇ ਨਾਲ, ਉਹਨੂੰ ਪਤਾ ਲੱਗ ਜਾਂਦਾ ਮਿਹਨਤ ਦਾ।
ਚੱਲ ਓਏ, ਚੱਲ ਚੱਲ ਗਾ ਉੱਥੇ ਮਾਰਨਾ ਹੀ ਡਾਇਲੌਗ ਨਾ ਹੁਣ ਹੋਊਗੀ।
ਚੱਲ ਓਏ
ਲਾ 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 ਇਹ ਲਾ ਇਹ ਲਾ ਲਾ।
ਤੇਰੇ ਸਾਥ ਕੇ ਓਏ ਕਾਮਯਾਬ ਨੇ ਭਾਈ, ਕਾਮਯਾਬ ਨੇ ਮੁੰਡੇ ਓਏ ਤੇਰੇ ਸਾਥ ਕੇ ਓਏ। ਕਮਾਲ ਇਹਨੂੰ।
ਧੱਕਾ ਲਾਓ, ਉੱਤੇ ਕਾਹਤੋਂ ਚੜੀ ਜਾਂਦੇ ਹੋ?
ਚੱਲ ਨਾਟ ਗਿਆ ਨਾ।
ਡਰਾਈਵਰ ਹੀ ਭਾਈ ਯਾਰ।
ਚੱਲ
ਨਾ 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 ਨਾ, ਹੁਣ ਸਿੱਧੀ
ਚੱਲ ਚੱਲ ਚੱਲ। ਸਲਿੱਪ ਵੱਜ ਗਈ ਇਧਰ, ਜਿਆਦੇ ਮੁੜ ਗਿਆ ਦੀ ਸਟੀਅਰਿੰਗ।
ਓਏ ਯਾਰ ਲਾ ਦੋ ਬਾਵਲੇ, ਲਵਾ ਦੇ ਜ਼ੋਰ ਭੈਣ।
ਲਾਡੀ ਉਹੀ ਕਿਸਾਨੀ ਬਸ ਨਵੇਂ ਐ।
ਜ਼ੋਰ ਤਾਂ ਕਾਲੀਏ ਲਾ ਰਿਹਾ।
ਚੱਲ ਰੋ ਬੈਕ ਚੱਲ ਓਏ, ਪਰਾਂ ਮਿੱਟੀ ਆ ਪਿੱਛੇ ਤਾਂ ਓਏ, ਓਏ ਪਿੱਛੇ ਤਾਂ ਮਿੱਟੀ ਆ ਓਏ। ਕੋਈ ਨਾ ਕੋਈ ਨਾ ਕੋਈ ਨਾ, ਚੱਲ ਚੱਲ ਬਸ। ਲਓ ਬਾਈ ਪਹਿਲਾ ਲੈਵਲ ਫਤਿਹ ਆ, ਦੂਜੇ ਦੀ ਕਰਦੇ ਆ ਸ਼ੁਰੂਆਤ। ਲੈ ਵੀ ਆ ਦੋ ਏ ਤਿੰਨੇ ਜਿਹੜੇ ਬੁੜੇ ਖੜੇ ਸੀ ਉਹਨਾਂ ਚ ਇੱਕ ਦਾ ਵਗ ਗਿਆ ਓਮ, ਆਹ ਤਾਂ ਦੂਰ ਹੀ ਖੜਨਗੇ। ਇਹਦਾ ਊਂ ਸਰੀਰ ਭਾਰੀ ਆ, ਇਹ ਊਂ ਬੜਾ ਹੋ ਰਿਹਾ। ਚਲੋ ਓਏ ਲੈਵਲ ਟੂ ਸਟਾਰਟ ਆ ਭਾਈ।
ਉੱਤਰ ਜਾ, ਕਿਹੜਾ ਕਿਹੜਾ ਉੱਤਰ ਜਾ ਓਏ, ਉਹ ਬੱਸ। ਚਲੋ ਓਏ, ਕਰੋ ਹੁਣ ਜ਼ੋਰ ਲਵਾ।
ਗਰਾਊਂਡ ਦਾ ਤਿਆਰ ਕਰਨਾ ਕਹਿੰਦੇ ਜੋ ਮਰਜ਼ੀ ਹੋ ਜੇ।
ਓਏ ਇੱਧਰ ਨੂੰ ਨਾ ਜਾਂਦੇ ਇਹਨੂੰ, ਇੱਧਰ ਨੂੰ ਰੱਖ ਕੇ ਰੱਖ।
ਆਪੇ ਕਰ ਦੂੰਗਾ ਯਾਰ, ਚੱਲ।
ਮੋਬਾਈਲ ਮੈਨੂੰ ਲੱਗਦਾ ਗਰਮ ਹੋ ਗਿਆ, ਧੁੰਦਲੀ ਦੇਖਣ ਲੱਗੀ ਵੀਡੀਓ ਮੈਨੂੰ ਤਾਂ। ਕੀ ਚੱਕਰ ਪੈ ਰਿਹਾ?
ਚੱਲ ਚੱਲ ਚੱਲ, ਆਹ ਗੱਡੀ ਤੇਜ਼ ਆਓ ਮਾੜੀ ਜੀ। ਮੈਂ ਕਹਿਣਾ ਕਰੂਜ਼ ਲਾ ਕੇ ਛੱਡ ਦੋ ਇਹਨੂੰ ਤਾਂ ਆਪੀ ਜਾਈ ਜਾਊ। ਆਹ ਬੰਦੇ ਨੇ ਬਾਈ ਡੱਕਾ ਨਹੀਂ ਤੋੜਿਆ ਜਮੀ।
ਕਾਲੀ ਦਾ ਜ਼ੋਰ ਜ਼ਿਆਦੇ ਲੱਗ ਰਿਹਾ, ਕਾਲੀ ਦਾ। ਪੰਜੀਰੀ ਰਲਾ ਦੋ, ਪੰਜੀਰੀ ਰਲਾ ਦੋ, ਕਾਲੀ ਦਾ ਜ਼ੋਰ ਜ਼ਿਆਦੇ ਲੱਗ ਗਿਆ।
ਕਿਵੇਂ ਹੈ ਗਾਲੀ? ਤੈਨੂੰ ਕਹਿੰਦਾ ਪੰਜੀਰੀ ਲਾ ਦੋ, ਪੰਜੀਰੀ ਤੋਂ ਪਹਿਲਾਂ ਦੇ ਗਲਾਸ ਮਾਰੀ ਆ ਭਾਈ।
ਉਹਨੂੰ ਖਵਾ ਦੇ ਭਾਵੇਂ ਮੁੰਡਾ ਆਉਣ ਵਾਲਾ ਉਹਦੇ ਆ।
ਚਲੋ ਚਲੋ, ਗਰਾਊਂਡ ਦੀਆਂ ਤਿਆਰੀਆਂ ਚੱਲ ਪਈਆਂ ਭਾਈ, ਬਣਾ ਦੇਣਾ ਬਸ, ਬਣੇ ਰਹੋ ਵਲੌਗ ਦੇ ਐਂਡ ਤੱਕ ਤੁਸੀਂ। ਇੱਕ ਦੋ ਪਾਰਟ ਮੈਨੂੰ ਲੱਗਦਾ ਬਣ ਜਾਣਗੇ ਜੇ ਹਿਸਾਬ ਨਾਲ ਅਸੀਂ ਤਿਆਰੀ ਕਰ ਰਹੇ ਹਾਂਗੇ। ਪਾਰਟ ਬਣਨ 'ਚ ਤਾਂ ਆਹੀ ਕੁਛ ਆਊਗਾ।
ਬਸ ਹੋਰ ਨਹੀਂ ਆਂਦੀ,
ਓਕੇ ਆ ਓਕੇ ਆ, ਆ ਜਾਓ, ਕੋਈ ਚੱਕਰ ਨਹੀਂ। ਉਰੇ ਠੀਕ ਆ, ਬਹੁਤ ਆ।
ਐ ਕਰ, ਉਹ ਬਿੱਟੂ ਤੇ ਵਗ ਜਾ, ਕਰੇ ਪੰਜ ਨੇ ਦੋ ਲੀਟਰ ਦੀ ਬੋਤਲ ਮੰਗਾਈ ਆ।
ਫੀਤਾ ਲਿਆਉਣਾ ਹੁਣ? ਕੀ ਗੱਲ ਆ, Pankaj ਭੈਣ ਦਾ ਯਾਰ ਡਿਊਟੀ ਲੱਗਿਆ ਹੋਇਆ।
ਦੋ ਦੋ ਲੀਟਰ ਦੀ, ਦੋ ਲੀਟਰ ਲੀਟਰ ਵਾਲੀ ਦੋ।
ਇੱਧਰ ਪੋਲ ਕੱਢਣੇ ਨੇ, ਤੀਵੀਆਂ ਵਾਂਗੂ ਜ਼ੋਰ ਮਾਰ ਰਿਹਾ। ਮਾਰ ਲਓ ਜ਼ੋਰ ਮਾੜਾ ਮੋਟਾ ਜੇ ਹੈਗਾ ਸਰੀਰ 'ਚ, ਖਾ ਲਓ ਖਰਾਕਾਂ।
ਮੈਂ ਤਾਂ ਹੈਲਰ ਨੂੰ ਕਹੂੰਗਾ ਤੇ ਮੋਬਾਈਲ ਖੋਲੋ, ਹੈਲਰ ਨੂੰ ਕਹੂੰਗਾ ਤੇ ਮੋਬਾਈਲ ਖੋਲੋ।
ਹੈਂ ਓਏ, ਬਾਹਲੀ ਦੂਰ ਨਹੀਂ ਵਗਿਆ ਗਰਾਊਂਡ ਯਾਰ।
ਐਡਾ ਹੀ ਹੋਊਗਾ, ਐਡਾ ਹੀ ਹੋਊਗਾ।
ਚੱਲ ਠੀਕ ਆ ਫਿਰ, ਤੁਹਾਡਾ ਹੁਕਮ ਸਿਰ ਮੱਥੇ ਕੋ ਸਾਹਿਬ, ਕੋਈ ਚੱਕਰ ਨਹੀਂ। ਲੈ ਗੱਡ ਦੇ ਓਏ ਪੋਲ ਹਮ, ਲੈ ਚਲਾ ਵਰਮਾ।
ਗੱਡ ਦਾ ਬਸ
ਨਹੀਂ ਮੈਨੂੰ ਆਉਣ ਦੇ ਉਰੇ। ਚੱਲ ਪੱਤੋ ਖੜਾ, ਚੱਲ ਓਏ। ਜਦੋਂ ਮੈਂ ਤੇਰੇ ਜੱਡਾ ਦੀ ਕੇਰਾਂ 'ਚ ਮੈਂ ਐਂ ਮੁੱਕੀ ਮਾਰ ਕੇ ਕੱਢ ਦਿੰਦਾ ਸੀ ਵਰਮਾ ਜਾ।
ਵੀ ਕੱਢ ਦੇ ਫਿਰ, ਹੁਣ ਤਾਂ ਵੱਡਾ ਹੋ ਗਿਆ।
ਹੁਣ ਨਹੀਂ, ਹੁਣ ਤਾਂ ਮੀਂਹ ਨਹੀਂ ਪਿਆ ਹੋਇਆ, ਪਹਿਲਾਂ ਗਿੱਲਾ ਹੁੰਦਾ ਸੀ।
ਇਹ ਵੀ ਜ਼ੋਰ ਵਾਲਾ ਬੰਦਾ ਹੀ ਕਰ ਸਕਦਾ ਫਿਰ,
ਤੇਰੇ 'ਚ ਜ਼ਿਆਦਾ ਤਾਂ ਹੀ ਤੈਨੂੰ ਲੈ
ਤਾਂ ਹੀ ਫਿਰ ਮੈਂ ਲੱਗਿਆ ਮੂਰੇ ਹੋਇਆ।
ਇਹ ਪੰਪ ਦੇ ਕੇ ਜਿਹਨੂੰ ਲਾ ਦਈਏ ਨਾ ਯਾਰ, ਅਸੀਂ ਕੰਮ ਉਸੇ ਤੋਂ ਕਰਵਾਈ ਜਾਂਦੇ ਵੀ ਤੇਰੇ 'ਚ ਜ਼ੋਰ ਆ ਮੁੰਡਿਆ।
ਜ਼ੋਰ ਆ ਮੇਰੇ ਚ।
ਹਾਂ
ਕੱਢਦਾ ਅੱਧਾ ਕੱਢਦਾ।
ਓਕੇ ਮਿੰਟ ਤਾਂ ਬਾਬੇ ਉਹ ਲੈਣਾ ਤਾਂ ਮਾਰ ਦਿੰਦਾ, ਲੈਣਾ ਹੀ ਆ। ਇੱਟਾਂ ਧਰਤੀਆਂ ਬਸ ਐ ਲੈਣ ਮਾਰ ਕੇ ਦੂਆ ਕਲੀ ਪਾ ਦਈਏ।
ਰੱਸੀ ਬੰਨੀ ਰੱਸੀ।
ਓਕੇ ਯਾਰ, ਡਨ ਨੰਬਰੋ।
ਮਾੜਾ ਮੋਟਾ ਵਿੰਗ ਤਾਂ ਆਊਗਾ ਇਹਦੇ ਕਰਕੇ, ਉੱਚੇ ਨੀਵੇਂ ਥਾਂ ਕਰਕੇ ਮਾੜਾ ਮੋਟਾ ਵਿੰਗ ਤਾਂ ਹੋਊਗਾ ਗਰਾਊਂਡ 'ਚ।
ਕਿਵੇਂ? ਕੋਈ ਚੱਕਰ ਨਹੀਂ, ਮਿੱਟੀ ਕਰਕੇ ਪੱਧਰ ਕਰਦੇ ਇਹਨੂੰ ਲਾਉਣਾ। ਓਏ ਐ ਕਰੋ ਬਾਈ, ਓਏ ਸ਼- ਓਏ ਕਾਲੀ ਕਹੀਆਂ ਲਿਆਓ ਬਈ ਜਾ ਕੇ, ਕਹੀਆਂ ਫੜਾ ਇਹਨਾਂ ਨੂੰ। ਆ ਖੱਬਲ ਜਾ ਖੁਰ ਕੀ?
ਗਲੀ ਤੋਂ ਮੰਗਾ ਕਹੀਆਂ।
ਅੱਛਾ, ਕਹੀਆਂ ਲਿਆਓ ਬਈ, ਆ ਖੱਬਲ ਜਾ ਖੁਰਚਣ ਲਾ ਇਹਨਾਂ ਨੂੰ।
ਫੇਰ ਮੰਗਾਵਾਂਗੇ ਸਮੋਸੇ, ਪਹਿਲਾਂ ਦੱਸ ਦੇ।
ਸਮੋਸੇ ਤਾਂ ਬਾਅਦ ਚ ਆਉਣਗੇ।
ਚਲੋ ਸਟੂਲਿਓ।
ਬੱਲੂ ਬੱਲੂ ਬੈਠਾ ਯਾਰ।
ਅੰਬਾ।
ਜਟਾਣਾ ਸੁਰਖਪੁਰੀਆ।
ਚਲੋ ਯਾਰ, ਆਹ ਤਿੰਨ ਦਾ ਪੱਕੀ ਲੱਗ ਰਹੇ ਨੇ ਬਾਬੇ।
ਆਥਣੇ ਬਿਆਸੀ ਤੇ ਜਾਵਾਂਗੇ ਤਾਂ ਹੈਗੇ, ਬਿਆਸੀ ਨੂੰ ਕਹਾਂਗੇ ਵੀ ਦੋ ਦਾ ਤਾਂ ਆਧਾਰ ਕਾਰਡ ਬਣਾ ਦੇ।
ਹਾਂ, ਆਹ ਦੋ ਦਾ ਤਾਂ ਆਧਾਰ ਕਾਰਡ ਬਣਾਉਣ ਵਾਲਾ ਸ਼ਾਇਲੀ ਦੇ ਉਰੀ ਰਹਿੰਦੇ ਨੇ ਪੱਕੇ।
ਉਧਰ ਦੇਖ ਲਾ, ਉਹ ਦੂਜਾ ਦੂਜਾ ਸਟੂਡੀਓ ਉਹਦਾ ਦੇ ਉੱਤੀ ਕਮਾਈ ਜਾਂਦਾ ਉਹਦੇ।
ਉਹ ਤੇਰੀ ਪਾ ਇਹਨੂੰ ਨਲੀ ਜ਼ੋਰ ਮਾਰਨ ਲੱਗ। ਨਲੀ ਓਏ, ਢੱਡਣਾ ਇਕੱਠਾ ਕਰਾ ਲਈ।
ਬਈ ਇਹ ਸੁੱਕੀ ਮਿੱਟੀ ਬਈ ਕੱਢਣੀ ਪਊਗੀ, ਨਹੀਂ ਉਹ ਥੱਲੇ ਜਾਈ।
ਓਕੇ ਬ੍ਰੋ, ਨਹੀਂ ਕੱਢ ਦਾਂਗੇ। ਚੱਲਦਾ ਨਹਾਉਂਦਾ ਉਹ।
ਨਲੀ ਕਹਿੰਦਾ ਜੋਰੇ ਵਾਲਾ ਵੱਜ ਰਿਹਾ ਮਿੱਟੀ ਨੂੰ, ਕਹਿੰਦਾ ਗਿੱਲੀ ਕਰੋ ਬਈ, ਬਹੁਤਾ ਹੋਵੇ ਬਹੁਤਾ।
ਪਾ ਦੇ ਪਾ ਦੇ ਸਾਰਾ ਪਾ ਦੇ, ਤਾਂ ਵਿੱਚੇ ਹੋ ਜੂ ਆਪੇ ਹੋ ਜੂਗਾ ਜਗ੍ਹਾ ਦੌੜ।
ਰੱਜ ਜੂ।
ਉਹ ਕਾਂ ਨੂੰ ਰਚਦੀ ਐ ਊਈਂ।
ਉਹ ਰੱਜ ਜੂ।
ਨਾ ਭੈਣ ਜੀ, ਉਹ ਕਰਤੇ ਨੇ ਜਿਵੇਂ ਕੋਈ ਸਾਨ
ਉਹ
ਉਹ ਕਰ
ਕਰਨਾ।
ਰੱਜ ਨੂੰ ਕਿਹੜਾ ਫਾਰਮ ਆ ਇਹ?
ਦੇ।
ਉਹ ਜਦੋਂ ਵਿੱਚ ਉਹ ਫਿਰੀ ਜਾਊਗਾ, ਆਪੇ ਵਿੱਚ ਜਾਈ ਜਾਊ ਪਾਣੀ ਯਾਰ।
ਗੱਡ ਓਏ ਚੱਲ। ਹੂੰ
ਡਲੀਆਂ ਨੇ ਉਰੇ।
ਫਿਰ ਕੀ ਹੁੰਦਾ, ਵੜਦੇ ਭੈਣ ਚੋਦੀਆਂ ਚ।
ਵਿੱਚ ਦੀ ਜਾਣਦੇ, ਐਡਾ ਸਰੀਰ ਆ ਯਾਰ ਤੇਰਾ। ਹਾਂ, ਐਡੇ ਐਡੇ ਸਰੀਰਾਂ ਤੋਂ ਕਰਾਉਣਾ ਕੀ ਆ। ਚੱਲ ਨਾਟ ਗਿਆ ਨਾਟ ਗਿਆ ਕਹੀ ਨਾਟ ਗਿਆ ਹੋ ਯਾਰ, ਮੁੰਡੇ ਦਾ ਜ਼ੋਰ ਨਹੀਂ ਵੱਜ ਰਿਹਾ ਯਾਰ।
ਉਹ ਸੱਬਾ ਲਿਆਓ, ਮਿੰਟਾਂ 'ਚ ਪੱਟੇ ਨਾ ਭੁੱਲ ਹੋ ਜੂ।
ਨਹੀਂ ਨਾ ਨਾ ਪੁੱਤ, ਇਹਦੇ ਨਾਲ ਠੀਕ।
ਉਹ ਬਹਿ ਜਾ, ਸੱਬਲ ਕਿਵੇਂ ਮਰੇਂਗੇ ਚਾ।
ਉਹ ਤੇਰੀ
ਚੱਲ ਤਣੇ ਤੂੰ ਹੀ ਆ, ਚੱਲ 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 ਚੱਲ।
ਉਹ ਤੱਤਾ ਹੋ ਗਿਆ। ਪੰਪ ਹੋ ਰਹੀ ਹੈ ਬੋਡੀ।
ਹਾਂ, ਆ ਇੱਕ ਤਾਂ ਗੱਡਦਾ ਬਈ ਅੱਧਾ ਕ, ਇਹ ਚ ਪਾਣੀ ਪਾ ਕੇ ਰੱਖਦਾ ਹੁਣ ਵੀ ਚੱਲ ਪੋਲ ਹੋ ਜੂ ਇਹ ਚ ਮਾੜੀ ਜੀ। ਆ ਦੂਜੀ ਸਾਈਡ ਆ ਗਿਆ ਹੁਣ। ਚੱਲ ਤਣੇ।
ਇਹ ਕਹਿੰਦੇ ਗਾਲਾਂ ਕੱਢਦਾ, ਗਾਲਾਂ ਤਾਂ ਆਪੀ ਨਿਕਲਦੀ
ਓਏ ਹੁਣੀ ਕਾਹਨੂੰ ਪਾਲਿਆ ਪਾਣੀ?
ਵਾਟਰ ਪਾ ਦੇ ਫਿਰ। ਓਏ ਪਤਾ ਗੱਲ ਇੱਟ ਵਰਗਾ ਥਾਂ ਬਾਹਲਾ ਪੱਕਾ।
ਚੱਲ ਜ਼ੋਰ ਨਹੀਂ ਮਾਰਦਾ ਤਣੇ ਯਾਰ ਤੂੰ।
ਹਾਂ ਓਏ, ਫਿਰ ਕਹਿੰਦੇ ਗਾਲਾਂ ਕੱਢਦਾ, ਗਾਲਾਂ ਤਾਂ ਆਪੀ ਨਿਕਲਦੀ ਹੈ।
ਜ਼ੋਰ ਮਾਰ ਕੇ ਨਾ ਡਲੀਆਂ ਲੱਡਲੀਆਂ ਆਈਆਂ ਨੇ।
ਕੀ ਹੋ ਗਿਆ?
ਉਹ ਦੇਖ ਲਾ ਬੈਠੇ ਨੇ।
ਬੁਲਾ ਲਾ ਯਾਰ ਉਹਨਾਂ ਨੂੰ, ਕਹ ਕਹੀਆਂ ਚੱਕ ਕੇ ਆਦਾ ਕਰ ਦੋ, ਕਾਜਾ ਖੁਰਚ ਦੋ। ਓਏ ਆ ਕਿੱਧਰ ਓਏ?
ਓਏ ਆ ਜੋ ਪੱਟਣਾ ਤਾਂ ਪਊਗਾ।
ਆ ਇਹਨੂੰ, ਹਾਂ ਇਹਨੂੰ ਤਾਂ ਵੱਟ ਦੇ।
ਨਾਟਕ ਯਾਰ।
ਓਏ ਯਾਰ, ਉਹ ਯਾਰ ਜਮੀ ਬਿਠਾ ਰੱਖਣ, ਕਹਿ ਦੂੰਗਾ ਉਹਨੂੰ ਹੈਪੀ ਮਾੜਾ ਮੋਟਾ ਯਾਰ।
ਫਿਰ ਕਹਿੰਦੇ ਨੇ ਗਾਲਾਂ ਕੱਢਦਾ।
ਬਈ ਉਹ ਪਰੇਡ ਚੋਂ ਆਏ ਨੇ, ਪਰੇਡ ਚ ਭੇਜਣਾ ਨੇ।
ਹੈਂ, ਪਰੇਡ ਸਤਾਈ ਤਰੀਕ ਨੂੰ ਅੰਮ੍ਰਿਤਸਰ ਪਰੇਡ ਦੀ ਜਿਹੜੀ, ਉਹ 'ਚ ਸਾਰੇ ਦੀ ਮੌਜੂਦ ਸੀ ਇਹ ਬੰਦੇ।
ਸਟੂਡੀਓ ਆ ਇਹਦਾ
ਓਏ ਸਟੂਲਿਓ, ਵੈਰੀ ਗੁੱਡ ਵੈਰੀ ਗੁੱਡ, ਲੱਗੇ ਰਹੋ। ਆਹ ਬੰਦੇ ਪਤਾ ਲੱਗ ਜਾਂਦਾ ਵੀਰੋ ਕੰਮ ਵਾਲੇ ਕਿਹੜੇ ਨੇ। ਆਹ ਤਾਂ ਸਾਈਡ ਤੇ ਖੜਨ ਵਾਲੀ ਆ, ਤੁਹਾਨੂੰ ਪਹਿਲਾਂ ਵੀ ਕਈ ਵਾਰ ਦਿਖਾਤਾ ਆਪਾਂ ਚਾਚੂ ਦਾ। ਆਹ ਖੜਾ। ਉਹ ਬਹਿ ਜਾ, ਪਟਾਇਆ ਟੋਆ ਤਾਂ।
ਪਟਾਇਆ ਪੱਟੇ ਤਾਂ ਨਹੀਂ।
ਇੱਧਰ ਵੀ ਲਾਤੀ ਆਪਾਂ ਆਪਣੀ ਜਿਹੜੀ ਲੇਬਰ ਸੀ। ਅੰਬੇ ਹੋਰੀ ਇੱਧਰ ਲੱਗੇ ਹੋਏ ਨੇ, ਜਟਾਣੇ ਹੋਰੀ।
ਅਗਰ ਤਾਂ ਇਹਨਾਂ ਚੋਂ ਆਪਾਂ ਨੂੰ ਮਿਲੂਗਾ ਵੀਹ ਹਜ਼ਾਰ ਰੁਪਇਆ ਦੇਖ।
ਇਹਨਾਂ ਨੂੰ ਕਹ ਵੀ ਘਾਹ ਘਾਹ ਖੁਰਚਣਾ ਸੋਨੇ ਗੰਜੇ, ਕੱਲਾ ਘਾਹ ਖੁਰਚਣਾ।
ਮਿਲੂਗਾ ਆਪਾਂ ਨੂੰ ਸਪੈਸ਼ਲ।
ਹੋਰ ਤੋਂ ਨਾ ਅਗਲਾ ਤਾਂ ਆਪਣੀ ਨੇ।
ਬਰਮਾ ਜਾਂ ਸਾਰੀ ਗੱਡਤਾ ਇਹਨਾਂ ਨੇ ਓਏ।
ਲੈ ਯਾਰ ਪਾਣੀ ਪੀਏ।
ਆਹਾ ਓਏ ਓਏ ਆਹਾ ਕਿਵੇਂ ਲੋਟ ਆਊ? ਖਾਣਾ ਹੀ ਸੌਖਾ ਬਈ, ਗਰਾਊਂਡ ਬਣਾਉਣੇ ਬਹੁਤ ਔਖੇ ਨੇ। ਰੋੜੇ ਆ ਗਏ ਵਿੱਚ, ਆ ਦੇਖ ਲਓ ਜਲੂਸ ਕੱਢ ਰੱਖਿਆ ਇਹਦਾ। ਹਵਾ ਜੀ ਚੱਲ ਵੀ, ਮੀਂਹ ਆਉਣ ਦੀ ਤਿਆਰੀ ਆ, ਕਿਉਂਕਿ ਕਹੀ ਆ ਜਿਹੜੀ ਸਾਡੇ ਵੀਰ ਆ ਐਸ ਬੀ ਆਈ ਮੈਨੇਜਰ ਆ ਮਹਾਵੀਰ ਸਿੰਘ ਕਾਲੀ ਨੇ ਚੱਕ ਲਈ ਆ।
ਕੋਚ ਸਾਹਿਬ ਹੁਣ ਆਪ ਨੇ ਮੂਰੇ।
ਕਾਲੀ ਮੇਨ ਆ ਦਿਖਾਉਣਾ ਆਪਾਂ ਬਲੌਗ ਚ। ਚੱਲ ਚੱਲ ਇੱਕ ਵਾਰ ਹੋਰ ਚੱਲ ਚੱਲ
ਖੂਨੇ ਮੁੱਕਿਆ ਪਿਆ, ਦੇਖੀ ਦੇਖੀ ਕਹੀ ਉਹੀ ਡਰੀ ਗਿਆ ਪੱਟਦਾ ਟੋਆ ਮਿੰਟਾਂ 'ਚ।
ਫੜ ਜਾ। ਇਹ ਤਾਂ ਹੈਪੀ ਆ ਗਿਆ, ਨਹੀਂ ਛੋਟੇ ਤੋਂ ਕਿੱਥੇ ਪੱਟਿਆ ਜਾਂਦਾ ਸੀ।
ਹੈਪੀ ਕਿੱਥੇ? ਮੈਂ ਵੱਡਾ ਹੈਪੀ ਦਾ ਹੁਣ ਫੜਾਈ ਆ ਇਹ।
ਗਰਦ ਖਵਾਰ ਕਰਕੇ ਪੂਰਾ ਇੱਧਰ ਵੀ
ਆ ਬੁੱਕੀ ਵਿੱਚੇ ਛੱਡ ਦੇ। ਇੱਕ ਅਗਲੀ ਗੇੜਾ ਦੇ ਦੇ, ਗੇੜਾ ਦੇ ਦੇ,
ਬਹੁਤਾ ਹਨਾ ਓਏ, ਇੰਨਾ ਹੋ ਗਿਆ ਬਾਈ।
ਦੇਖ
ਉਹ ਗੇੜਾ ਦੇ ਦੇ, ਉਹ ਗੇੜਾ ਦੇ ਦੇ,
ਬਹੁਤ ਆ ਬਹੁਤ ਆ ਬਹੁਤ ਆ ਬਹੁਤ ਆ। ਓਕੇ ਆ ਓਕੇ ਆ ਜਮੀ।
ਉਹ ਗੇੜਾ ਤਾਂ ਦੇ ਦੋ ਵਿੱਚ।
ਇਹਦਾ ਬੰਦੇ ਦੀ ਡੋਬ ਹੋ ਗਈ ਚ।
ਵਿੱਚੇ ਗੇੜਾ ਦੇ ਕੇ ਵਿੱਚ ਹੀ ਛੱਡ ਦੇ।
ਉਹ ਇੱਟ ਵੀ ਪਾਏਗਾ ਵਿੱਚ ਮੜੀ ਮੋਟੀ ਕੱਢਣ ਵਾਸਤੇ।
ਚਲੋ ਅੱਜ ਪਰਲੇ ਪਾਸੇ।
ਚੀਫ ਗੈਸਟ ਬੁਲਾ ਲੈਂਦੇ ਕੋਈ। ਗਰਾਊਂਡ ਦੀ ਉਹ ਸਾਰੀ ਚੱਲ ਰਹੀ ਹੈ।
ਆ ਰਿਹਾ ਹੂਸੀ ਨੱਟ ਲਈ ਆਉਂਦਾ।
ਲੈ ਓਏ ਕੇਰਾ ਪੋਲ ਲਾ ਕੇ ਧਰ ਜਾਂਦੇ ਆ, ਕੋਈ ਪੱਟੂ ਨਹੀਂ ਫਿਰ, ਜੇ ਪੱਟੂ ਥਾਪੜੇ ਖਾਊ ਉਦੋਂ ਬਾਅਦ। ਸਿੱਧੀ ਗੱਲ ਆ ਆਪਣੇ ਕੋਲ ਦਾ।
ਜਿਉਂਦੇ ਵਗ ਗਿਆ ਹਨਾ, ਬਾਲਾ ਨਹੀਂ ਮਾਰਦਾ।
ਆਹ ਨਹੀਂ ਸੈੱਟ ਹੋ ਰਿਹਾ ਯਾਰ ਉਧਰੋਂ, ਇੱਟਾਂ ਰੋੜੇ ਬਾਹਲੇ ਨੇ ਉਧਰ।
ਉਹ ਐ।
ਲੈ ਵੀ ਮਿੱਤਰੋ, ਫੋਨ ਹੋਣ ਵਾਲਾ ਬੰਦ ਆ। ਜਿਹੜਾ ਗਰਾਊਂਡ ਵਾਲਾ ਬਲੌਗ ਆ ਇਹ ਪਹਿਲਾ ਪਾਰਟ ਉਰੇ ਤੱਕ ਤੁਹਾਨੂੰ ਬਸ ਕਰਦੇ ਆ ਸਮਾਪਤ। ਅਗਲੇ ਦਿਖਾਵਾਂਗੇ ਜਿਹੜਾ ਗਰਾਊਂਡ ਤਿਆਰ ਹੋਊਗਾ। ਲਓ ਜੀ, ਬਲੌਗ ਦੀ ਕਰਦੇ ਆਪਾਂ ਸਮਾਪਤੀ ਤੇ ਇਹਦਾ ਬਣਾਵਾਂਗੇ ਆਪਾਂ ਪਾਰਟ ਟੂ ਜੀ, ਆਪਾਂ ਗਰਾਊਂਡ ਸਾਰਾ ਆਪਾਂ ਤੁਹਾਨੂੰ ਤਿਆਰ ਦਿਖਾਵਾਂਗੇ। ਵੱਡਾ ਵਾਲਾ ਬਣ ਜੂ ਬਲੌਗ, ਤਾਂ ਕਰਕੇ ਅਗਲਾ ਜ਼ਰੂਰੀ ਆ ਬਣਾਉਣਾ। ਆ ਫਿਰਦੇ ਨੇ ਸਾਰੇ, ਇਹ ਦਿਖਾਵਾਂਗੇ ਤੁਹਾਨੂੰ ਸਾਰੇ ਬੰਦੇ ਅਗਲੇ ਬਲੌਗ 'ਚ।